ਸ਼ਿੰਗਾਰਾ ਸਿੰਘ ਜੀ ਮਾਨ, ਸਮਾਂ ਪੰਜ ਮਿੰਟ।
ਕਿਸਾਨ ਲਹਿਰ ਦੇ ਸ਼ਹੀਦ ਸ਼ੁਭਕਰਨ ਜੀ ਬੱਲ੍ਹੋ ਦੀ ਪਹਿਲੀ ਬਰਸੀ ਤੇ ਇਕੱਠੇ ਹੋਏ ਸਾਰੇ ਹੀ ਕਿਸਾਨ, ਮਜ਼ਦੂਰ, ਸਤਿਕਾਰਯੋਗ ਤੁਹਾਡੀਆਂ ਮਾਵਾਂ ਭੈਣਾਂ, ਬਹੁਤ ਸਾਰੀਆਂ ਗੱਲਾਂ ਮੈਥੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਤੁਹਾਡੇ ਨਾਲ ਸ਼ੁਭਕਰਨ ਦੀ ਸ਼ਹੀਦੀ ਬਾਰੇ, ਕੇਂਦਰ ਸਰਕਾਰ ਦੇ ਅੜੀਅਲ ਰਵੱਈਏ ਬਾਰੇ ਤੇ ਕਿਸਾਨ ਲਹਿਰ ਬਾਰੇ ਕੀਤੀਆਂ, ਕਿਉਂਕਿ ਜਦੋਂ ਤੋਂ ਇਹ ਕਿਸਾਨ ਅੰਦੋਲਨ ਸ਼ੁਰੂ ਹੋਇਆ ਉਦੋਂ ਤੋਂ ਲੈ ਕੇ ਕੇਂਦਰ ਸਰਕਾਰ ਦਾ ਰਵੱਈਆ ਜੋ ਸਾਡੇ ਸਾਹਮਣੇ ਆਇਆ, ਜੋ ਦੋਨਾਂ ਫੋਰਮਾਂ ਵੱਲੋਂ ਬਾਰਡਰਾਂ ਤੇ ਘੋਲ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਪਿਛਲੇ ਕਿਸਾਨ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ, ਮੁੱਖ ਮੰਗਾਂ ਵਿੱਚੋਂ ਐਮਐਸਪੀ ਦੀ ਕਾਨੂੰਨੀ ਗਰੰਟੀ, ਕਰਜ਼ਾ ਮਾਫੀ ਜਾਂ ਵੱਡੀਆਂ ਮੰਗਾਂ ਡਬਲਯੂ ਟੀ ਓ ਤੋਂ ਭਾਰਤ ਦੇ ਹਾਕਮ ਬਾਹਰ ਆਉਣ, ਇਹਨਾਂ ਮੰਗਾਂ ਤੇ ਘੋਲ ਸ਼ੁਰੂ ਹੋਇਆ। ਪਰ ਕੇਂਦਰ ਸਰਕਾਰ ਵੱਲੋਂ ਉਹਨਾਂ ਮੰਗਾਂ ਤੇ ਜਿਨ੍ਹਾਂ ਦਾ ਲਿਖਤੀ ਵਾਅਦਾ ਕੀਤਾ ਹੋਇਆ ਸੀ, ਗੌਰ ਕਰਨ ਦੀ ਬਜਾਏ ਇੱਧਰ ਗੋਲੀਆਂ ਦੀ ਵਾਛੜ, ਅੱਥਰੂ ਗੈਸਾਂ ਦੀ ਵਾਛੜ, ਪਾਣੀ ਦੀਆਂ ਬੁਛਾੜਾਂ, ਹੋਰ ਕਿੰਨਾ ਕੁਛ ਤਸ਼ੱਦਦ ਜ਼ਬਰ, ਜਿੱਥੇ ਸਾਡਾ ਇਹ ਸ਼ੁਭਕਰਨ ਸ਼ਹੀਦ ਹੋਇਆ, ਇਹਦੇ ਨਾਲ ਅਨੇਕਾਂ ਸ਼ਹੀਦ, ਉਹ ਸ਼ਹੀਦਾਂ ਦੀ ਕਤਾਰ ਹਜੇ ਵੀ ਲਗਾਤਾਰ ਲੜੀ ਆ, ਉਹ ਲੰਮੀ ਹੁੰਦੀ ਜਾ ਰਹੀ ਹੈ ਤੇ ਰੋਜ਼ ਉਹ ਸ਼ਹੀਦੀਆਂ ਹੋ ਰਹੀਆਂ। ਕੇਂਦਰ ਵੱਲੋਂ ਇੱਕ ਪਾਸੇ ਸਾਡੀ ਲੜਾਈ ਚੱਲ ਰਹੀ ਹੈ ਕਿ ਸਾਨੂੰ ਤੁਸੀਂ ਆਪ ਲਿਖਤੀ ਵਾਅਦਾ ਕੀਤਾ ਹੋਇਆ, ਸਾਰੀਆਂ ਫਸਲਾਂ ਤੇ ਐਮਐਸਪੀ ਦੀ ਖਰੀਦ ਦੀ ਕਾਨੂੰਨੀ ਗਾਰੰਟੀ ਮਿਲੇ, ਪਰ ਦੂਜੇ ਪਾਸੇ ਕੇਂਦਰ ਸਰਕਾਰ ਵੱਲੋਂ ਇਹ ਕਾਨੂੰਨੀ ਗਾਰੰਟੀ ਦੇਣ ਦੀ ਬਜਾਏ ਹੋਰ ਉਦੋਂ ਵੀ ਤਕੜਾ ਹੱਲਾ ਜਾਂ ਹਮਲਾ ਕਹਿ ਲਈਏ ਸਾਡੀ ਖੇਤੀ ਤੇ ਬੋਲਿਆ ਗਿਆ। ਜਿਵੇਂ ਪਹਿਲਾਂ ਵੀ ਬੁਲਾਰੇ ਨੇ ਜ਼ਿਕਰ ਕੀਤਾ ਕਿ ਖੇਤੀ ਮੰਡੀਕਰਨ ਨੀਤੀ ਦਾ ਚੌਖਟਾ ਕੇਂਦਰ ਸਰਕਾਰ ਵੱਲੋਂ ਤਿਆਰ ਕਰਕੇ ਸੂਬਿਆਂ ਤੇ ਥੋਪਤਾ ਵੀ ਇਹਦੇ ਚੌਖਟੇ ਦੇ ਅੰਦਰ ਰਹਿ ਕੇ ਇਹਨੂੰ ਤੁਸੀਂ ਲਾਗੂ ਕਰੋ। ਇਹਦਾ ਮਤਲਬ ਸਰਕਾਰ, ਕੇਂਦਰ ਸਰਕਾਰ ਸਾਡੇ ਦੂਜੇ ਪਾਸੇ ਖੜੀ ਹੈ ਤੇ ਸਾਡੀ ਲੜਾਈ ਉਦੋਂ ਦੂਜੇ ਪਾਸੇ ਖੜੀ ਹੈ। ਸੋ ਇਸ ਕਰਕੇ ਸਾਨੂੰ ਅੱਜ ਉਹਨਾਂ ਮੰਗਾਂ ਨੂੰ ਮਨਵਾਉਣ ਖਾਤਰ ਤਕੜੇ ਸੰਘਰਸ਼ ਇਕੱਠੇ ਹੋ ਕੇ ਲੜਨ ਦੀ ਲੋੜ ਹੈ ਤੇ ਉਧਰ ਨੂੰ ਕਦਮ ਜਥੇਬੰਦੀਆਂ ਵੱਲੋਂ ਵਧਾਏ ਜਾ ਰਹੇ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਭੈਣੋ, ਭਰਾਵੋ, ਕਿਸਾਨੋ ਵੀਰੋ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਕੱਠੇ ਹੋ ਕੇ ਸੰਘਰਸ਼ ਲੜ ਕੇ ਕੇਂਦਰ ਸਰਕਾਰ ਨੂੰ ਝੁਕਣਾ ਪੈਣਾ, ਕਿਉਂਕਿ ਪਿਛਲੇ ਇਤਿਹਾਸ ਚੱਕ ਲਓ, ਕਿਸਾਨ ਲਹਿਰਾਂ ਦੇ ਇਤਿਹਾਸ ਚੱਕ ਲਓ, ਚਾਹੇ ਉਹ ਕਾਨੂੰਨੀ ਤੌਰ ਤੇ ਸੁਪਰੀਮ ਕੋਰਟਾਂ ਤੇ ਜਾਂ ਕੋਰਟਾਂ ਦੇ ਫੈਸਲੇ ਚੱਕ ਲਓ, ਜਦੋਂ ਲੋਕ ਇਕੱਠੇ ਹੋ ਕੇ ਲੜਦੇ ਆ, ਲੋਕ ਜਿੱਤਦੇ ਆ ਤੇ ਹਾਕਮ ਹਾਰਦੇ ਆਏ ਆ। ਇਸ ਘੋਲ ਦੇ ਵਿੱਚ ਵੀ ਠੀਕ ਆ, ਘੋਲ ਲੰਮੇ ਚੱਲਦੇ ਆ, ਲੰਮੇ ਹੋ ਜਾਇਆ ਕਰਦੇ ਆ, ਇਸ ਘੋਲ ਦੇ ਵਿੱਚ ਵੀ ਲੋਕ ਜਿੱਤਣਗੇ, ਕਿਉਂਕਿ ਲੋਕਾਂ ਦੀ ਤਾਕਤ ਵੱਡੀ ਹੁੰਦੀ ਆ। ਪਰ ਇਹਦੇ ਤੇ ਸ਼ਰਤ ਇਹ ਹੁੰਦੀ ਆ ਕਿ ਲੋਕ ਇਕੱਠੇ ਹੋ ਕੇ ਸਿਰ ਜੋੜਨ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਤੁਸੀਂ ਖਬਰਾਂ ਸੁਣੀਆਂ ਕਿ ਸਤਾਈ ਤਰੀਕ ਨੂੰ ਫੇਰ ਤਿੰਨੇ ਫੋਰਮ ਇਕੱਠੇ ਸਿਰ ਜੋੜ ਰਹੇ ਆ, ਤੇ ਸ਼ੁਭ ਕਾਮਨਾਵਾਂ ਕਰਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਕੋਲੇ ਇਹ ਚੰਗੀ ਖਬਰ ਪਹੁੰਚੇ ਤੇ ਆਪਾਂ ਇਕੱਠੇ ਹੋ ਕੇ, ਇਹੀ ਸੱਚੀ ਸ਼ਰਧਾਂਜਲੀ ਆ ਸਾਡੇ ਸੁਭਕਰਨ ਨੂੰ ਕਿ ਸਰਕਾਰ ਨੂੰ ਇਕੱਠੇ ਹੋ ਕੇ ਉਹਦਾ ਨੱਕ ਮੋੜਿਆ ਜਾ ਸਕਦਾ, ਇਕੱਠੇ ਹੋ ਕੇ ਹੀ ਨੱਕ ਮੋੜਾਂਗੇ। ਆਖਰ ਦੇ ਵਿੱਚ ਮੈਂ ਸਾਡੀ ਜਥੇਬੰਦੀ BKU ਏਕਤਾ ਉਗਰਾਹਾਂ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾ ਹੋਇਆ, ਇਹਨਾਂ ਜਥੇਬੰਦੀਆਂ ਦੇ ਨਾਲ ਦੁੱਖ ਸਾਂਝਾ ਕਰਦਾ ਹੋਇਆ ਇਹੀ ਆਸ ਕਰੂੰਗਾ ਕਿ ਇਸ ਵੀਰ ਨੂੰ ਸੱਚੀ ਸ਼ਰਧਾਂਜਲੀ ਇਹੀ ਹੈ, ਆਓ ਇਕੱਠੇ ਹੋ ਕੇ ਤਕੜੇ ਸੰਘਰਸ਼ਾਂ ਦੇ ਰਾਹ ਪਈਏ, ਸਿਰਾਂ ਤੇ ਖੱਫਣ ਬੰਨ੍ਹ ਕੇ ਘੋਲ ਦੇ ਮੈਦਾਨ ਚ ਨਿੱਤਰ ਗਏ। ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।